ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਇਕੱਤੀ ਦਸੰਬਰ ਦੇ ਸ਼ਾਮਾਂ ਦੇ ਨੌਂ ਕੀ ਵੱਜੇ ਆ ਤੇ ਜੇ ਤੁਸੀਂ ਕਿਸੇ ਵੀ ਗੁਰੂ ਘਰ 'ਚ ਜਾ ਕੇ ਵੇਖੋਗੇ, ਚਾਰ ਚੁਫੇਰੇ ਤੁਹਾਨੂੰ ਗੱਡੀਆਂ ਹੀ ਗੱਡੀਆਂ ਦਿਖਣਗੀਆਂ, ਵੀ ਜਿੱਦਾਂ ਸਿੱਖਾਂ ਦਾ ਸਭ ਤੋਂ ਵੱਡਾ ਜਿਹੜਾ ਤਿਉਹਾਰ ਹੈ ਉਹ ਇਹੀ ਹੁੰਦਾ ਵੀ ਅੱਜ ਨਵਾਂ ਸਾਲ ਆ ਤੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਤੁਹਾਨੂੰ ਹਰ ਕਿਸੇ ਗੁਰੂ ਘਰ ਦੇ ਵਿੱਚ ਮਿਲੇਗਾ। ਪਰ ਅਫਸੋਸ ਵਾਲੀ ਗੱਲ ਇਹ ਵੀ ਜਿੱਦਣ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸੀਗਾ, ਉੱਦਣ ਇੰਨੀ ਸੰਗਤ ਨਹੀਂ ਸੀ, ਤੇ ਜਿਨ੍ਹਾਂ ਦਾ ਨਵਾਂ ਸਾਲ ਆ ਉਹਨਾਂ ਦੇ ਥਾਂ ਤੇ ਵੀ ਮੈਂ ਜਾ ਕੇ ਤੁਹਾਨੂੰ ਦਿਖਾਉਣਾ, ਉੱਥੇ ਤੁਹਾਨੂੰ ਕੋਈ ਬੰਦਾ ਪਰਿੰਦਾ ਵੀ ਨਹੀਂ ਦਿਖਣਾ। ਗੁਰੂ ਪਿਆਰਿਓ, ਹੁਣ ਮੈਂ ਦੋ ਚਰਚਾਂ ਦੇ ਵਿਚਾਲੇ ਖੜਾ ਆ। ਇੱਕ ਤੇ ਆਹ ਚਰਚ ਆ ਦੀ ਆਹ ਦੀ ਡੋਰ ਆ, ਬਿਲਕੁਲ ਬੰਦ ਆ, ਨਾ ਤੁਹਾਨੂੰ ਇੱਥੇ ਕੋਈ ਬੰਦਾ ਦਿਖਣਾ ਨਾ ਪਰਿੰਦਾ। ਉਹ ਮੇਰੇ ਪਿੱਛੇ ਚਰਚ ਦਾ ਬੋਰਡ ਲੱਗਾ ਹੋਇਆ, ਚਰਚ ਦਾ ਨਾਮ ਲਿਖਿਆ ਹੋਇਆ। ਚਰਚ ਦੀ ਪਾਰਕਿੰਗ ਆ ਸਾਰੀ ਖਾਲੀ ਪਈ ਆ। ਤੇ ਦੂਜੀ ਚਰਚ ਜਿਹੜੀ ਆ, ਆਹ ਬਿਲਕੁਲ ਸਾਹਮਣੇ ਦੇਖ ਰਹੇ ਹੋ ਜਿੱਥੇ ਆ ਲਾਈਟ ਜਗ ਰਹੀ ਆ, ਉਹ ਵੀ ਚਰਚ ਆ। ਉਹਦੀ ਵੀ ਪਾਰਕਿੰਗ 'ਚ ਅਗਰ ਤੁਸੀਂ ਜਾਓਗੇ, ਖਾਲੀ ਪਈ ਆ ਤੇ ਉਹਦਾ ਵੀ ਬੋਰਡ ਉੱਥੇ ਲੱਗਾ ਹੋਇਆ। ਸੋ ਕਹਿਣ ਤੋਂ ਭਾਵ ਇਹ ਆ ਵੀ ਜਿਨ੍ਹਾਂ ਦਾ ਸਾਲ ਹੈ, ਪੋਪ ਗ੍ਰਗੋਰੀ ਨੇ ਕ੍ਰਿਸਚਨ ਕੈਲੰਡਰ ਬਣਾਇਆ ਸੀਗਾ। ਇਹ ਜਿਹੜਾ ਕੈਲੰਡਰ, ਇਹਨੂੰ ਗ੍ਰਗੋਰੀਅਨ ਕੈਲੰਡਰ ਕਹਿੰਦੇ ਆ। ਉਹਦਾ ਨਾਮ ਪੋਪ ਗ੍ਰਗੋਰੀ ਸੀਗਾ ਜਿਹਨੇ ਬਣਾਇਆ ਸੀਗਾ। ਤੇ ਪੋਪ ਜਿਹੜਾ ਕ੍ਰਿਸਚਨਾਂ ਦਾ ਮਤਲਬ ਕਿ ਸਭ ਤੋਂ ਵੱਡਾ, ਜਿਵੇਂ ਅਸੀਂ ਕਹਿ ਦਈਏ ਵੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਉਦੋਂ ਵੀ ਮਤਲਬ ਬਹੁਤ ਜ਼ਿਆਦਾ ਵੱਡਾ ਤੇ ਮਾਣ ਸਤਿਕਾਰ, ਗੁਰੂ ਵਾਂਗੂ ਇੱਕ ਉਹਨੂੰ ਸਤਿਕਾਰ ਦਿੰਦੇ ਆ। ਉਹਨੇ ਕੈਲੰਡਰ ਬਣਾਇਆ ਸੀਗਾ, ਹਾਂਜੀ। ਤੇ ਚੱਲਦਾ ਵੀ ਸੰਨ ਇਹਨਾਂ ਦਾ ਜੀਸਸ ਤੋਂ ਆ ਵੀ ਦੋ ਹਜ਼ਾਰ ਅਠਾਰਾਂ ਸਾਲ ਹੋ ਚੁੱਕੇ ਆ। ਤੇ ਤੁਸੀਂ ਵੇਖ ਲਓ ਵੀ ਇੱਥੇ ਤੁਹਾਨੂੰ ਕੋਈ ਬੰਦਾ ਨਹੀਂ ਮਿਲੇਗਾ ਤੇ ਗੁਰਦੁਆਰਿਆਂ 'ਚ ਤੁਹਾਨੂੰ ਸੰਗਤ ਇੱਦਾਂ ਮਿਲੇਗੀ ਜੀ ਵੀ ਜਿੱਦਾਂ ਸਭ ਤੋਂ ਵੱਡਾ ਤਿਉਹਾਰ ਸਿੱਖਾਂ ਦਾ ਇਹੀ ਹੈ। ਤੇ ਅਫਸੋਸ ਵਾਲੀ ਗੱਲ ਵੀ ਜਿੱਦਣ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸੀ, ਉੱਦਣ ਇੰਨੀ ਸੰਗਤ ਨਹੀਂ ਸੀ। ਤੇ ਨਾ ਹੀ ਤੁਸੀਂ ਕਦੀ ਨੋਟ ਵੀ ਕਰਿਓ, ਤੁਹਾਨੂੰ ਨਵੇਂ ਸਾਲ ਦੇ ਇੰਨੇ ਨਵੇਂ ਚਿਹਰੇ ਦਿਖਣਗੇ ਨਾ ਉੱਥੇ ਗੁਰੂ ਘਰ 'ਚ, ਜਿਹੜੇ ਤੁਸੀਂ ਸਾਰਾ ਸਾਲ ਨਹੀਂ ਕਦੀ ਗੁਰੂ ਘਰ ਦੇ ਵਿੱਚ ਦੇਖਦੇ। ਹਾਂਜੀ, ਇਹ ਸਾਡੀ ਮਤਲਬ ਕਿ ਸਿੱਖਾਂ ਦੀ ਹਾਲਤ ਹੈ। ਤੇ ਜਿੱਦਣ ਸਿੱਖਾਂ ਦਾ ਨਵਾਂ ਸਾਲ ਹੁੰਦਾ ਆ, ਉੱਦਣ ਕਿਸੇ ਨੇ ਮਨਾਉਣਾ ਨਹੀਂ। ਬਹੁਤਿਆਂ ਨੂੰ ਤੇ ਕਹਿ ਲਓ ਵੀ ਸੱਠ ਪਰਸੈਂਟ ਤੋਂ ਵੀ ਵੱਧ ਸਿੱਖਾਂ ਨੂੰ ਤੇ ਪਤਾ ਹੀ ਨਹੀਂ ਹੋਣਾ ਵੀ ਸਿੱਖਾਂ ਦਾ ਨਵਾਂ ਸਾਲ ਕਦੋਂ ਸ਼ੁਰੂ ਹੁੰਦਾ। ਸੋ ਜੇ ਕਦੀ ਗੁਰਬਾਣੀ ਪੜ੍ਹੀ ਹੋਵੇ ਤੇ ਪਤਾ ਹੋਵੇ ਨਾ ਵੀ ਗੁਰੂ ਨਾਨਕ ਦੇਵ ਜੀ ਨੇ ਵੀ ਬਾਰਾਂ ਮਾਹਾ ਰਚਿਆ, ਗੁਰੂ ਅਰਜਨ ਦੇਵ ਜੀ ਨੇ ਵੀ ਰਚਿਆ। ਤੁਸੀਂ ਦੇਖ ਸਕਦੇ ਆ ਜਿਹੜੀ ਚਰਚ ਮੈਂ ਤੁਹਾਨੂੰ ਸਾਹਮਣੇ ਦਿਖਾ ਰਿਹਾ ਸੀ, ਇਹਦੀ ਵੀ ਡੋਰ ਬੰਦ ਆ। ਤੇ ਆਹ ਟਾਈਮ ਵੀ ਦੇਖ ਲਓ ਅੱਜ, ਇਹ ਨਾ ਹੋਵੇ ਵੀ ਤੁਸੀਂ ਸੋਚੋ ਵੀ ਸ਼ਾਇਦ ਆ ਦੇਖ ਲਓ ਅੱਜ ਸੋਮਵਾਰ ਆ, ਇਕੱਤੀ ਦਸੰਬਰ ਆ, ਨੌ ਵੱਜ ਕੇ ਦਸ ਮਿੰਟ ਹੋ ਚੁੱਕੇ ਆ। ਹਾਂਜੀ, ਸੋ ਗੁਰੂ ਪਿਆਰਿਓ, ਆ ਵੀ ਇੱਕ ਚਰਚ ਆ, ਵੇਖ ਲਓ ਤੁਸੀਂ। ਤੇ ਨਾ ਤੁਹਾਨੂੰ ਇੱਥੇ ਕੋਈ ਪਾਰਕਿੰਗ 'ਚ ਮਿਲੇਗਾ ਤੇ ਨਾ ਕੋਈ ਚਰਚ ਦੇ ਵਿੱਚ ਮਿਲੇਗਾ। ਖਾਲੀ ਪਈਆਂ, ਜਿਨ੍ਹਾਂ ਦਾ ਸਾਲ ਆ ਉੱਥੇ ਖਾਲੀ ਪਈਆਂ ਤੇ ਸਾਡੇ ਗੁਰਦੁਆਰੇ ਭਰੇ ਪਏ ਨੇ। ਤੇ ਜਦੋਂ ਸਾਡਾ ਹੋਣਾ ਉਦੋਂ ਕਿਸੇ ਨੇ ਮਨਾਉਣਾ ਨਹੀਂ ਸਿੱਖਾਂ ਦਾ। ਸੋ ਗੁਰੂ ਪਿਆਰਿਓ, ਤੁਸੀਂ ਵੇਖ ਲਿਆ ਵੀ ਕਿਵੇਂ ਗੁਰਦੁਆਰਿਆਂ ਧੜਾ ਧੜ ਇਹ ਨਵਾਂ ਸਾਲ ਮਨਾਇਆ ਜਾ ਰਿਹਾ ਤੇ ਚਰਚਾਂ ਦੇ ਵਿੱਚ ਕੋਈ ਵੀ ਨਹੀਂ ਮਨਾ ਰਿਹਾ। ਤੇ ਹਾਲਾਂਕਿ ਜੇ ਤੁਸੀਂ ਸਤਾਰਾਂ ਸੌ ਬਵੰਜਾ ਤੋਂ ਪਹਿਲਾਂ ਦੀ ਇੰਗਲੈਂਡ ਦੀ ਹਿਸਟਰੀ ਪੜ੍ਹੋ ਤੇ ਇੰਗਲੈਂਡ ਦਾ ਵੀ ਜਿਹੜਾ ਨਵਾਂ ਸਾਲ ਆ ਮਾਰਚ ਦੇ ਵਿੱਚੋਂ ਹੀ ਸ਼ੁਰੂ ਹੁੰਦਾ ਹੁੰਦਾ ਸੀਗਾ। ਤੇ ਜਿਹੜੇ ਇਹ ਨਾਂ ਵੀ ਨੇ ਸੈਪਤੰਬਰ, ਅਕਤੂਬਰ, ਨਵੰਬਰ, ਦਸ ਦਸੰਬਰ, ਇਹ ਲੈਟਿਨ ਭਾਸ਼ਾ ਦੇ ਨਾਮ ਨੇ। ਜਿਵੇਂ ਸੈਪਤਮ ਤੋਂ ਸੱਤ ਤੇ ਅਕਤੂਬਰ ਤੋਂ ਆਕਟੋਗਨ ਜਿਵੇਂ ਹੁੰਦਾ ਅੱਠ, ਤੇ ਨਵੰਬਰ ਤੋਂ ਨੌਵੇਂ ਨੌ ਤੇ ਦਸੰਬਰ ਤੋਂ ਦਸ, ਦਸਵਾਂ ਮਹੀਨਾ ਹੈ। ਤੇ ਇੱਧਰ ਜੇ ਆਪਾਂ ਵੇਖੀਏ ਹਜੇ ਪੋਹ ਦਾ ਮਹੀਨਾ ਚੱਲ ਰਿਹਾ। ਹਾਂਜੀ, ਤੇ ਹਜੇ ਤੇ ਕਹਿ ਲਈਏ ਵੀ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਸੀ, ਦੋ ਦਿਨ ਉਹਨਾਂ ਦਾ ਸਰੀਰ ਪਿਆ ਰਹਿੰਦਾ, ਫਿਰ ਉਹਨਾਂ ਦਾ ਸੰਸਕਾਰ ਹੁੰਦਾ। ਤੇ ਹਜੇ ਤੇ ਕਹਿ ਲਈਏ ਵੀ ਉਹ ਦਿਨ ਨੇ, ਹਜੇ ਸਾਹਿਬਜ਼ਾਦਿਆਂ ਦੇ, ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰੀ ਜੀ ਦਾ ਜਿਹੜਾ ਸੰਸਕਾਰ ਹੋਇਆ, ਉਹ ਸਿਵਾ ਨਹੀਂ ਠੰਡਾ ਹੋਇਆ। ਚੌਥੇ ਦਿਨ ਜਾ ਕੇ ਲੋਕੀ ਫੁੱਲ ਚੁਗਦੇ ਆ ਵੀ ਚੌਥੇ ਦਿਨ ਜਾ ਕੇ ਕਿਤੇ ਸਿਵਾ ਠੰਡਾ ਹੁੰਦਾ, ਤੇ ਅਸੀਂ ਵਧਾਈਆਂ ਤੇ ਵਧਾਈਆਂ ਦੇਣ ਤੇ ਲੱਗੇ ਹੋਏ ਆ। ਹਾਂਜੀ, ਤੇ ਇਹ ਦਸਵਾਂ ਮਹੀਨਾ ਆ ਸਿੱਖਾਂ ਦਾ, ਪੋਹ ਦਾ, ਸਿੱਖਾਂ ਦਾ ਦਸਵਾਂ ਮਹੀਨਾ। ਕੀ ਆਪਾਂ ਕਹਿ ਲਈਏ ਵੀ ਇਹ ਦਸਵਾਂ ਮਹੀਨਾ ਦਸਵੇਂ ਪਾਤਸ਼ਾਹ ਦਾ ਹੀ, ਦਸਵੇਂ ਪਾਤਸ਼ਾਹ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਦਾ ਮਹੀਨਾ ਆ, ਉਹਨਾਂ ਦੇ ਪਰਿਵਾਰ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਦਾ ਮਹੀਨਾ ਆ। ਤੇ ਅਸੀਂ ਇਸ ਮਹੀਨੇ ਦੇ ਵਿੱਚ ਧੜਾ ਧੜ ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗੇ ਹੋਏ ਆ, ਜਿੱਦਾਂ ਪਤਾ ਨਹੀਂ ਕੀ ਹੋ ਗਿਆ ਹੁੰਦਾ ਅੱਜ। ਤੇ ਅਜੇ ਤੇ ਗਿਆਰ੍ਹਵਾਂ ਮਹੀਨਾ ਆਉਣਾ, ਪੋਹ ਤੋਂ ਬਾਅਦ ਮਾਘ ਗਿਆਰ੍ਹਵਾਂ ਮਹੀਨਾ ਤੇ ਫਿਰ ਫੱਗਣ ਬਾਰ੍ਹਵਾਂ ਮਹੀਨਾ, ਤੇ ਫਿਰ ਜਿਹੜਾ ਚੇਤ ਦਾ ਪਹਿਲਾ ਮਹੀਨਾ ਆ, ਜਿਹਦੀ ਬਾਬਤ ਗੁਰੂ ਨਾਨਕ ਦੇਵ ਜੀ ਨੇ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਪਦੇਸ਼ ਦਿੱਤਾ, ਚੇਤ ਬਸੰਤ ਭਲਾ ਭਵਰ ਸੁਹਾਵੜੇ, ਬਾਰਾਂ ਮਾਹਾਂ ਤੁਖਾਰੀ ਰਾਗ ਦੇ ਵਿੱਚ ਗਿਆਰਾਂ ਸੌ ਸੱਤ ਅੰਗ ਦੇ ਉੱਤੇ ਗੁਰਬਾਣੀ ਆ। ਤੇ ਫਿਰ ਪੰਜਵੇਂ ਪਾਤਸ਼ਾਹ ਵੀ ਉਪਦੇਸ਼ ਦਿੰਦੇ ਨੇ, ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਘਣਾ। ਹਾਂਜੀ, ਤੇ ਇਹ ਜਿਹੜੇ ਉਪਦੇਸ਼ ਨੇ ਗੁਰਬਾਣੀ ਦੇ ਵਿੱਚ, ਫਿਰ ਜਿੱਦਣ ਇਹ ਮਹੀਨਾ ਚੜ੍ਹਨਾ ਆ, ਐਤਕੀ ਮਾਰਚ ਪੰਦਰਾਂ ਨੂੰ ਚੜ੍ਹਨਾ ਆ, ਫਰਾਈਡੇ ਆ, ਉਹ ਦਰਬਾਰ ਸਾਹਿਬ ਵੀ ਮਨਾਇਆ ਜਾਣਾ, ਅਕਾਲ ਤਖਤ ਸਾਹਿਬ ਤੇ ਵੀ ਮਨਾਇਆ ਜਾਣਾ, ਹੋਰਨਾਂ ਤਖਤ ਸਾਹਿਬਾਂ ਤੇ ਵੀ ਮਨਾਇਆ ਜਾਣਾ, ਤਰਨ ਤਾਰਨ ਸਾਹਿਬ ਵੀ ਮਨਾਇਆ ਜਾਣਾ, ਤੇ ਜਦੋਂ ਇਹ ਹੁਕਮਨਾਮਾ ਲਿਆ ਜਾਏਗਾ, ਉਹਦੇ ਨਾਲ ਇਹ ਮਹੀਨਾ ਵੀ ਪੜ੍ਹ ਕੇ ਸੁਣਾਇਆ ਜਾਏਗਾ ਕਿ ਕੀ ਗੁਰੂ ਅਰਜਨ ਦੇਵ ਜੀ ਨੇ ਉਪਦੇਸ਼ ਦਿੱਤਾ, ਗੁਰੂ ਅਰਜਨ ਦੇਵ ਜੀ ਨੇ ਮਰਯਾਦਾ ਕਾਇਮ ਕੀਤੀ ਸੀ। ਤੇ ਉੱਦਣ ਬਾਰਾਂ ਮਾਹਾਂ ਦੀ ਕਥਾ ਵੀ ਸ਼ੁਰੂ ਹੋਣੀ ਹੈ, ਜਿਹਦਾ ਬਾਰਾਂ ਮਹੀਨਿਆਂ ਦੇ ਵਿੱਚ ਭੋਗ ਪੈਣਾ। ਜਦੋਂ ਵੀ ਨਵਾਂ ਮਹੀਨਾ ਸਿੱਖਾਂ ਦਾ ਚੜ੍ਹਦਾ ਆ, ਉੱਦਣ ਉਹ ਮਹੀਨੇ ਦੀ ਕਥਾ ਹੁੰਦੀ। ਜਿਵੇਂ ਚੇਤ ਪਹਿਲਾ ਮਹੀਨਾ ਆ, ਫਿਰ ਵਿਸਾਖ ਦੂਜਾ ਮਹੀਨਾ, ਉੱਦਣ ਵਿਸਾਖ ਦੇ ਮਹੀਨੇ ਦੀ ਕਥਾ ਹੋਣੀ ਆ। ਸੋ ਇੱਦਾਂ ਹਾੜ ਸਾਉਣ ਜਿਵੇਂ ਮਤਲਬ ਕਿ ਮਹੀਨੇ ਆਈ ਜਾਣੇ ਆ, ਇੱਦਾਂ ਸਾਰੇ ਮਹੀਨਿਆਂ ਦੀ ਕਥਾ ਹੁੰਦੀ ਆ। ਹਾਂਜੀ, ਤੇ ਉਧਰ ਮਤਲਬ ਕਿ ਸਾਡਾ ਧਿਆਨ ਨਹੀਂ ਹੈਗਾ। ਜਿਹੜੇ ਹੁਣ ਗੋਰਿਆਂ ਦੀ ਗੱਲ ਆ ਵੀ ਇਹਦੇ ਸਾਰੇ ਜਿਹੜੇ ਨਿਆਣੇ ਆ ਸਕੂਲਾਂ 'ਚ ਪੜ੍ਹਦੇ ਆ, ਸਾਰਿਆਂ ਨੂੰ ਪਤਾ ਵੀ ਇੱਕ ਜਨਵਰੀ ਆ ਇਹਨਾਂ ਦੀ ਜੀ, ਇਹਨਾਂ ਦਾ ਨਵਾਂ ਸਾਲ ਚੜ੍ਹਿਆ। ਹਾਲਾਂਕਿ ਬੀ ਬੀ ਸੀ ਨੇ ਵੀ ਇਸ ਬਾਰੇ ਨਿਊਜ਼ ਦਿੱਤੀ ਆ ਵੀ ਇੱਕ ਜਨਵਰੀ ਨੂੰ ਕਿਉਂ ਮਨਾਇਆ ਜਾਂਦਾ। ਹਾਂਜੀ, ਤੇ ਇਹਨਾਂ ਦਾ ਇੱਕ ਗੋਡ ਸੀਗਾ ਜੈਨਸ, ਜਿਹਦਾ ਇੱਕ ਮੂੰਹ ਅੱਗੇ ਨੂੰ ਤੇ ਇੱਕ ਮੂੰਹ ਪਿੱਛੇ ਨੂੰ ਹੈ। ਤੇ ਜਦੋਂ ਇਹਨਾਂ ਨੇ ਗ੍ਰੈਗੋਰੀਅਨ ਕੈਲੰਡਰ ਸਟਾਰਟ ਕੀਤਾ ਆ, ਪੋਪ ਗ੍ਰੈਗੋਰੀ ਨੇ ਬਣਾਇਆ ਸੀ, ਉਹਦੀ ਰਿਕੁਆਇਰਮੈਂਟ ਸੀ ਜੀ ਜਨਵਰੀ ਤੋਂ ਹੀ ਨਵਾਂ ਸਾਲ ਸ਼ੁਰੂ ਕੀਤਾ ਜਾਏ। ਤੇ ਫਿਰ ਅਕਤੂਬਰ, ਨਵੰਬਰ, ਦਸੰਬਰ ਇਹ ਜਿਹੜੇ ਆ ਦਸਵਾਂ, ਗਿਆਰ੍ਹਵਾਂ ਤੇ ਬਾਰ੍ਹਵੇਂ ਮਹੀਨੇ ਗਿਣੇ ਜਾਣ ਲੱਗੇ। ਮਤਲਬ ਕਿ ਇਹ ਮੀਨਿੰਗਲੈਸ ਹੋ ਗਏ ਜਿਹੜੇ ਇਹਨਾਂ ਦੇ ਨਾਮ ਸੀਗੇ, ਲੈਟਿਨ ਭਾਸ਼ਾ ਦੇ ਨਾਮ ਸੀ, ਉਹਨਾਂ ਦੀ ਗਿਣਤੀ ਸੀ ਇਹ। ਹਾਂਜੀ, ਸੋ ਗੁਰੂ ਪਿਆਰਿਓ, ਲੋੜ ਹੈ ਆਪਣੇ ਬੱਚਿਆਂ ਨੂੰ, ਆਪਣੇ ਜਿਹੜੀ ਗਾਂਹ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਆਪਣੇ ਵਿਰਸੇ ਨਾਲ, ਆਪਣੀ ਗੁਰਬਾਣੀ ਦੇ ਨਾਲ ਜੋੜਨ ਦੀ, ਉਹਨਾਂ ਨੂੰ ਸਮਝਾਉਣ ਦੀ ਵੀ ਨਵਾਂ ਸਾਲ ਅਸਲ 'ਚ ਸ਼ੁਰੂ ਕਦੋਂ ਹੁੰਦਾ। ਕੁਦਰਤ ਇਹਦੀ ਬਹੁਤ ਵੱਡਾ ਗਵਾਹ ਆ। ਅਸੀਂ ਚਾਰ ਸੀਜ਼ਨ ਮਤਲਬ ਕਿ ਸਾਰੇ ਜਿਹੜੇ ਆ ਮੰਨਦੇ ਆ, ਸਪਰਿੰਗ, ਸਮਰ, ਫਾਲ ਤੇ ਵਿੰਟਰ। ਤੇ ਸਪਰਿੰਗ ਜਿਹੜਾ ਸਭ ਤੋਂ ਪਹਿਲਾ ਸੀਜ਼ਨ ਮੰਨਿਆ ਜਾਂਦਾ, ਕਿਉਂਕਿ ਇਸ ਸੀਜ਼ਨ ਦੇ ਵਿੱਚ ਜਿਹੜੇ ਰੁੱਖ ਨੇ ਉਹ ਹਰੇ ਭਰੇ ਹੋਣੇ ਸ਼ੁਰੂ ਹੁੰਦੇ ਆ ਤੇ ਫਿਰ ਵਾਧੇ ਫੁੱਲਦੇ ਆਪਣਾ ਸਮਰ ਦੇ ਵਿੱਚ ਪੂਰੇ ਖਿੜੇ ਹੁੰਦੇ ਆ ਰੁੱਖ ਜਿਹੜੇ ਆ, ਪੱਤੇ ਆਏ ਹੁੰਦੇ, ਪੂਰੇ ਗਰੋ ਹੋਏ ਹੁੰਦੇ ਆ ਸਾਰਾ ਕੁਝ। ਤੇ ਫਿਰ ਫਾਲ ਦੇ ਵਿੱਚ ਇਹ ਡਿੱਗਣ ਲੱਗ ਪੈਂਦੇ ਨੇ ਇਹਨਾਂ ਦੇ ਪੱਤੇ, ਤੇ ਫਿਰ ਵਿੰਟਰ ਦੇ ਵਿੱਚ ਤੇ ਬਿਲਕੁਲ ਹੀ ਡੈੱਡ ਹੋ ਜਾਂਦੇ ਨਾ, ਟਾਹਣੀਆਂ ਵੀ ਕਈ ਵਾਰੀ ਟੁੱਟ ਟੁੱਟ ਕੇ ਡਿੱਗਣ ਲੱਗ ਪੈਂਦੀਆਂ ਸੁੱਕ ਸੁੱਕ ਕੇ। ਹਾਂਜੀ, ਸੋ ਇਹ ਜਿਹੜਾ ਵਿੰਟਰ ਹੈ ਡੈਥ ਆਫ ਨੇਚਰ ਆ ਜਿਵੇਂ ਇੱਕ ਹਿਸਾਬ ਦੇ ਨਾਲ। ਤੇ ਇਸ ਦੇ ਵਿੱਚ ਨਵਾਂ ਸਾਲ ਕਿਵੇਂ ਚੜ੍ਹ ਗਿਆ? ਸੋ ਨਵਾਂ ਸਾਲ ਸ਼ੁਰੂ ਹੁੰਦਾ ਜਦੋਂ ਸਪਰਿੰਗ ਚੜ੍ਹਦਾ, ਉਦੋਂ ਹੀ ਚੇਤ ਦਾ ਮਹੀਨਾ ਚੜ੍ਹਦਾ ਆ। ਹਾਂਜੀ, ਤੇ ਦੂਜਾ ਜਿਹੜਾ ਸਭ ਤੋਂ ਵੱਡਾ ਗਵਾਹ ਆ, ਜਦੋਂ ਆਪਾਂ ਰੁੱਖਾਂ ਨੂੰ ਕੱਟੀਏ, ਉਹਦੇ ਵਿੱਚ ਸਰਕਲ ਹੁੰਦੇ ਆ ਇੱਦਾਂ ਬਣੇ, ਤੇ ਉਹਦੇ ਤੋਂ ਰੁੱਖ ਦੀ ਉਮਰ ਗਿਣੀ ਜਾਂਦੀ ਆ ਵੀ ਕਿੰਨੇ ਸਾਲਾਂ ਦਾ ਹੋ ਗਿਆ। ਉਹ ਜਿਹੜਾ ਸਰਕਲ ਵੀ ਆ ਰੁੱਖ ਉਹ ਚੇਤ ਤੋਂ ਹੀ ਬਣਾਉਣਾ ਸ਼ੁਰੂ ਕਰਦੇ ਆ। ਵਿੰਟਰ ਦੇ ਵਿੱਚ ਤੇ ਜਾ ਕੇ ਉਹ ਰੁੱਖ ਜਿਹੜੇ ਆ ਡੈੱਡ ਹੋ ਜਾਂਦੇ ਆ, ਉਹਨਾਂ ਦੀ ਗਰੋਥ ਜਿਹੜੀ ਆ ਉਹ ਇੱਕ ਹਿਸਾਬ ਨਾਲ ਉਸ ਵੇਲੇ ਰੁਕੀ ਹੁੰਦੀ ਆ।
ਹਾਂਜੀ, ਤੇ ਫੇਰ ਜਿਹੜਾ ਪਾਣੀ ਵੀ ਆ, ਜਿਵੇਂ ਕਹਿ ਲਓ ਵੀ ਜ਼ਿਆਦੀ ਗਰਮੀ ਦੇ ਵਿੱਚ ਪਾਣੀ ਵਾਸ਼ਪੀਕਰਨ ਹੋ ਹੋ ਕੇ ਉੱਡਦਾ ਆ ਤੇ ਪਹਾੜਾਂ ਤੇ ਸਨੋ ਮੀਂਹ ਪੈਂਦਾ ਆ, ਬਰਫ਼ ਜੰਮਦੀ ਆ। ਹਾਂਜੀ, ਤੇ ਪਾਣੀ ਵੀ ਸਮੁੰਦਰ ਨਾਲ ਵਿਛੜਦਾ, ਬਰਫ਼ ਹੋ ਕੇ ਜੰਮਿਆ ਹੁੰਦਾ, ਤੇ ਜਦੋਂ ਸਪਰਿੰਗ ਆਉਂਦਾ ਆ ਉਦੋਂ ਹੀ ਜਿਹੜਾ ਪਾਣੀ ਆ ਉਹ ਮੈਲਟ ਹੋਣਾ ਸ਼ੁਰੂ ਹੁੰਦਾ ਤੇ ਨਦੀਆਂ ਨਾਲਿਆਂ ਦੇ ਰਾਹੀਂ ਹੁੰਦਾ ਹੋਇਆ ਉਹ ਇੱਕ ਆਪਣੀ ਨਵੀਂ ਚਾਲ ਸ਼ੁਰੂ ਕਰਕੇ ਸਮੁੰਦਰ ਵੱਲ ਨੂੰ ਤੁਰਦਾ ਆ ਤੇ ਸਮੁੰਦਰ ਤੱਕ ਅਖੀਰ ਜਾ ਪਹੁੰਚਦਾ, ਫਿਰ ਸਮੁੰਦਰ ਦੇ ਵਿੱਚ ਜਾ ਰਲਦਾ ਆ। ਤੇ ਕਹਿਣ ਤੋਂ ਭਾਵ ਕੀ, ਆਪਾਂ ਅਸਲੀ ਨੂੰ, ਸੱਚ ਨੂੰ ਤੇ ਜੋ ਬਿਲਕੁਲ ਸਹੀ ਆ ਉਹਨੂੰ ਛੱਡ ਕੇ ਇੱਕ ਝੂਠ ਦੇ ਨਾਲ ਜੁੜੇ ਹੋਏ ਆ, ਜਿਹਨੂੰ ਕਿ ਪਹਿਲਾਂ ਗੋਰੇ ਵੀ ਨਹੀਂ ਸੀ ਮੰਨਦੇ। ਤੇ ਸੋ ਗੁਰੂ ਪਿਆਰਿਓ, ਜਦੋਂ ਕੌਮਾਂ ਆਪਣੇ ਆਪਣਿਆਂ ਨੂੰ ਛੱਡ ਕੇ, ਸੱਚ ਨੂੰ ਛੱਡ ਕੇ, ਸਹੀ ਨੂੰ ਛੱਡ ਕੇ ਦੂਜੇ ਦੇ ਮਗਰ ਲੱਗ ਜਾਣ ਤੇ ਉਹ ਕੌਮਾਂ ਦਾ ਭਵਿੱਖ ਜਿਹੜਾ ਆ ਉਹ ਬਹੁਤਾ ਵਧੀਆ ਨਹੀਂ ਹੁੰਦਾ। ਸੋ ਗੁਰੂ ਪਿਆਰਿਓ, ਲੋੜ ਆ ਸਮਝਣ ਦੀ, ਗਾਂਹ ਆਪਣੀਆਂ ਫੈਮਲੀਆਂ ਨੂੰ ਸਮਝਾਉਣ ਦੀ। ਤੁਸੀਂ ਆਪ ਵੀ ਤਕਰੀਬਨ ਸਾਰੇ ਗੁਰੂ ਘਰਾਂ ਦੇ ਵਿੱਚ ਗਏ ਆ ਤੇ ਮੈਨੂੰ ਦੱਸੋ ਵੀ ਗੁਰੂ ਘਰਾਂ ਦੇ ਵਿੱਚ ਕਿੰਨੇ ਕੁ ਪ੍ਰਚਾਰਕਾਂ ਨੇ ਤੁਹਾਨੂੰ ਇਹ ਗੱਲ ਦੱਸੀ ਆ ਵੀ ਨਵਾਂ ਸਾਲ ਸਾਡਾ ਅੱਜ ਨਹੀਂ, ਨਵਾਂ ਸਾਲ ਸਾਡਾ ਜਿੱਦਣ ਚੜ੍ਹਨਾ ਆ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਉੱਦਣ ਆਇਓ ਗੁਰੂ ਪਿਆਰਿਓ ਅਸਲ ਅਸਲ ਦੇ ਵਿੱਚ ਅੰਮ੍ਰਿਤ ਵੇਲੇ। ਹਾਂਜੀ, ਕਿਉਂਕਿ ਜਿਹੜੀ ਰਾਤ ਹੁੰਦੀ ਆ ਉਹਨੂੰ ਗੁਰਬਾਣੀ ਦੇ ਵਿੱਚ ਪਿਛਲ ਰਾਤ ਗਿਣਿਆ ਗਿਆ, ਪਿਛਲ ਰਾਤ ਨਾ ਜਾਗਿਓ। ਹਾਂਜੀ, ਤੇ ਜਿਹੜਾ ਅੰਮ੍ਰਿਤ ਵੇਲਾ ਆ ਉਹ ਤਿੰਨ ਤੋਂ ਮਤਲਬ ਕਿ ਚੌਥਾ ਪਹਿਰ ਜਿਹੜਾ ਹੁੰਦਾ, ਉਸ ਸਮੇਂ ਦੇ ਵਿੱਚ ਸਾਰੇ ਗੁਰੂ ਘਰਾਂ ਦੇ ਤਕਰੀਬਨ ਕਵਾੜ ਖੁੱਲ੍ਹਦੇ ਆ ਤੇ ਬਾਣੀ ਪੜ੍ਹੀ ਜਾਂਦੀ ਆ, ਆਸਾ ਦੀ ਵਾਰ ਦਾ ਕੀਰਤਨ ਹੁੰਦਾ। ਤੇ ਫਿਰ ਪਹਿਲਾ ਪਹਿਰ ਜਿਹੜਾ ਦਿਨ ਦਾ ਚੜ੍ਹਦਾ ਆ ਉਦੋਂ ਮਤਲਬ ਕਿ ਆਸਾ ਦੀ ਵਾਰ ਦੀ ਜਿਹੜੀ ਸਮਾਪਤੀ ਹੁੰਦੀ ਆ, ਤੇ ਉਹ ਪਹਿਲੇ ਪਹਿਰ ਦੇ ਦਿਨ ਦੇ ਵਿੱਚ ਫਿਰ ਆਸਾ ਦੀ ਵਾਰ ਤੋਂ ਬਾਅਦ ਜਿਹੜੀ ਆ ਮਹੀਨੇ ਦੀ ਗੁਰੂ ਘਰਾਂ ਦੇ ਵਿੱਚ ਕਥਾ ਕੀਤੀ ਜਾਂਦੀ ਆ, ਜੋ ਗੁਰੂ ਸਾਹਿਬ ਜੀ ਨੇ ਉਪਦੇਸ਼ ਦਿੱਤਾ ਆ। ਉਹ ਸੁਣਨ ਨਹੀਂ ਅਸੀਂ ਜਾਂਦੇ, ਉੱਦਣ ਅੰਮ੍ਰਿਤ ਵੇਲੇ ਨਹੀਂ ਅਸੀਂ ਹਾਜ਼ਰੀਆਂ ਭਰਨ ਜਾਂਦੇ, ਤੇ ਹੁਣ ਰਾਤ ਨੂੰ ਬਾਰਾਂ ਵਜੇ ਬਹਿ ਕੇ ਅਸੀਂ ਜੈਕਾਰੇ ਛੱਡੀ ਜਾਣੇ ਆ ਬਿਨਾਂ ਵਜ੍ਹਾ ਹੀ। ਤੇ ਗੁਰੂ ਪਿਆਰਿਓ, ਲੋੜ ਹੈ ਸਮਝਣ ਦੀ, ਸਿਆਣੇ ਬਣਨ ਦੀ, ਆਪਣੇ ਪਰਿਵਾਰਾਂ ਨੂੰ ਸਹੀ ਗੁਰਬਾਣੀ ਦੇ ਨਾਲ, ਸਹੀ ਚੀਜ਼ਾਂ ਦੇ ਨਾਲ ਜੋੜਨ ਦੀ। ਇਹ ਚੀਜ਼ਾਂ ਦੇ ਸਭ ਕੁਝ ਉਹਨਾਂ ਨੂੰ ਸਕੂਲਾਂ 'ਚੋਂ ਵੀ ਮਿਲ ਜਾਣੀਆਂ, ਜੋ ਮੈਂ ਤੁਹਾਨੂੰ ਦੱਸ ਰਿਹਾ ਉਹ ਗੁਰਬਾਣੀ ਦੇ ਨਾਲ ਜੋੜੋਗੇ ਤੇ ਫੇਰ ਹੀ ਮਿਲਣਗੀਆਂ। ਸੋ ਲੋੜ ਹੈ ਬੱਚਿਆਂ ਨੂੰ ਇੱਧਰ ਜੋੜਨ ਦੀ, ਆਉਣ ਵਾਲੀ ਪੀੜ੍ਹੀ ਨੂੰ ਇਹ ਕੋਈ ਸਮਝਾਉਣ ਦੀ, ਦੱਸਣ ਦੀ। ਸੋ ਪੰਦਰਾਂ ਮਾਰਚ ਨੂੰ ਸ਼ੁੱਕਰਵਾਰ ਨੂੰ ਪੰਜ ਸੌ ਇਕਵੰਜਵਾਂ ਨਾਨਕਸ਼ਾਹੀ ਜਿਹੜਾ ਸੰਮਤ ਆ ਉਹ ਚੜ੍ਹਨਾ ਆ, ਖਾਲਸਾ ਸੰਮਤ ਤਿੰਨ ਸੌ ਇੱਕੀ, ਤੇ ਜਿਸ ਦਾ ਜ਼ਿਕਰ ਗੁਰਬਾਣੀ ਦੇ ਵਿੱਚ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਵਨ ਅਠੱਤਰਾਂ ਜਾਣ ਸਤਾਨਵੇਂ, ਇਹ ਜਿਹੜੀਆਂ ਪੰਕਤੀਆਂ ਨੇ, ਜਿਹੜਾ ਸ਼ਬਦ ਹੈ, ਜਾਂ ਦਸਮ ਗ੍ਰੰਥ ਦੇ ਵਿੱਚ ਵੀ ਜ਼ਿਕਰ ਹੈ, ਸੰਬਤ ਸਤਰੈ ਸਹਿਸ ਭਣੀਜੈ ਸਹਿਸ ਫੁਨ ਤੀਨ ਕਹੀਜੈ। ਹਾਂਜੀ, ਸੋ ਇਹ ਜਿਹੜਾ ਸੰਮਤ ਹੈ, ਜਿਹੜੇ ਗੁਰੂ ਸਾਹਿਬ ਜੀ ਦੇ ਹੁਕਮਨਾਮੇ ਨੇ ਜਿੰਨੇ ਵੀ ਲਿਖੇ ਹੋਏ, ਚਾਹੇ ਛੇਵੇਂ ਪਾਤਸ਼ਾਹ ਨੇ ਲਿਖੇ ਨੇ, ਚਾਹੇ ਉਹ ਦਸਵੇਂ ਪਾਤਸ਼ਾਹ ਨੇ ਲਿਖੇ ਨੇ, ਸੋ ਸਾਰੇ ਜਿਹੜੇ ਹੁਕਮਨਾਮੇ ਨੇ, ਉਹਨਾਂ ਦੇ ਵਿੱਚ ਵੀ ਇਸੇ ਸੰਮਤ ਦਾ ਜ਼ਿਕਰ ਆ ਤੇ ਇਹ ਸੰਮਤ ਇੰਗਲਿਸ਼ ਸਾਲ ਤੋਂ ਸਤਵੰਜਾ ਸਾਲ ਅੱਗੇ ਚੱਲਦਾ ਆ। ਸੋ ਉਹ ਜਿਹੜਾ ਆ ਦੋ ਹਜ਼ਾਰ ਛਿਹੱਤਰ ਉਹ ਚੜ੍ਹਨਾ ਆ ਤੇ ਇਹਨੂੰ ਵੀ ਆਪਾਂ ਨੂੰ ਯਾਦ ਰੱਖਣਾ ਚਾਹੀਦਾ। ਜੇ ਨਹੀਂ ਸੀ ਸਿੱਖਾਂ ਨੇ ਯਾਦ ਰੱਖਿਆ, ਭੁਲਾ ਦਿੱਤਾ ਤੇ ਬਿਨਾਂ ਵਜ੍ਹਾ ਹੀ ਚੌਪਈ ਸਾਹਿਬ ਦਾ ਵਿਵਾਦ ਲੋਕਾਂ ਦੇ ਵਿੱਚ ਖੜ੍ਹਾ ਕਰ ਦਿੱਤਾ ਗਿਆ ਸੀ ਜੀ, ਇਹ ਤੇ ਬਾਅਦ ਦੀਆਂ ਡੇਟਾਂ ਨੇ ਜੀ। ਹਾਲਾਂਕਿ ਲੋੜ ਸੀ ਸਮਝਣ ਦੀ, ਨਾ ਗਿਆਨ ਹੋਣ ਕਰਕੇ ਇੰਨੀ ਸਿੱਖ ਪੰਥ ਦੇ ਵਿੱਚ ਰੌਲੀ ਪਈ। ਸੋ ਗੁਰੂ ਪਿਆਰਿਓ, ਲੋੜ ਆ ਗੁਰਬਾਣੀ ਨਾਲ ਜੁੜਨ ਦੀ, ਜੋ ਸਾਡੇ ਗੁਰੂਆਂ ਨੇ ਦੱਸਿਆ ਉਸ ਦੇ ਨਾਲ ਜੁੜਨ ਦੀ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਸਮਝੋ ਆਪਣੇ ਵਿਰਸੇ ਨੂੰ, ਸੰਭਾਲੋ ਆਪਣੇ ਵਿਰਸੇ ਨੂੰ, ਗਾਂਹ ਬੱਚਿਆਂ ਨੂੰ ਉਹ ਵਿਰਸਾ ਦੇ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।